ਅੱਜ jalandhar ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਉਹਨਾਂ ਦੇ ਸਮਰਥਨ ਦੇ ਵਿੱਚ ਇੱਕ ਮੋਦੀ ਸਾਹਿਬ ਦਾ ਇੱਕ ਜਿਹੜਾ ਪੋਸਟਰ ਇੱਕ ਲੈ ਕੇ ਆਏ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ, ਕਿੱਥੋਂ ਆਏ ਨੇ। ਸਤਿ ਸ਼੍ਰੀ ਅਕਾਲ ਬਈ, ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ। ਲੁਧਿਆਣੇ ਤੋਂ ਆਏ ਹਾਂ ਜੀ।
ਲੁਧਿਆਣੇ ਤੋਂ ਆਏ।
ਬਿਲਕੁਲ।
ਤੇ ਕਿਵੇਂ ਦਾ ਲੱਗ ਰਿਹਾ, ਇੱਕ ਮਾਹੌਲ ਕਾਫੀ ਦੇਖਣ ਨੂੰ ਮਿਲ ਰਿਹਾ ਕਿ ਵਿਸ਼ਾਲ ਰੈਲੀ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਦਾ ਲੱਗ ਰਿਹਾ?
ਭਾਜੀ, ਪੂਰਾ ਪੰਜਾਬ ਬੀਜੇਪੀ ਮਈ ਹੋਇਆ ਪਿਆ ਵਾ ਔਰ ਇਸ ਵਾਰ ਜੋ ਨਾਰਾ 400 ਪਾਰ, ਔਰ ਵਾਕਈ ਇਹ ਗੱਲ ਯਕੀਨਨ ਬਣਾਉਣ ਵਾਸਤੇ ਮੋਦੀ ਜੀ ਪੰਜਾਬ ਦਾ ਦੌਰਾ ਕਰ ਰਹੇ ਆ। ਇਸ ਵਾਰ ਵਾਕਈ ਹੀ 400 ਪਾਰ ਆ।
ਤੇ ਪਿਛਲੀ ਵਾਰ ਵੀ ਫਿਰੋਜ਼ਪੁਰ ਦੇ ਵਿੱਚ ਇੱਕ ਰੈਲੀ ਸੀ, ਕਾਫੀ ਰੈਲੀ ਦੇ ਉੱਤੇ ਜਾ ਰਹੇ ਸੀਗੇ, ਰੈਲੀ ਦੇ ਅੱਗੇ ਜਾਣ ਨਹੀਂ ਦਿੱਤਾ ਗਿਆ, ਕਿਵੇਂ ਦੇਖਦੇ ਹੋ ਸਾਰਾ?
ਭਾਜੀ, ਇਹ ਕੋਈ ਛੋਟੀ ਮੋਟੀ ਇਹਨੂੰ ਕੋਈ ਸਾਨੂੰ ਫਰਕ ਨਹੀਂ ਪੈਣ ਲੱਗਿਆ, ਨਾ ਮੋਦੀ ਭਾਈ ਨੂੰ ਫਰਕ ਪੈਂਦਾ, ਨਾ ਬੀਜੇਪੀ ਨੂੰ ਫਰਕ ਪੈਂਦਾ। ਬੀਜੇਪੀ ਨੂੰ ਲੋਕ ਸਮਝ ਚੁੱਕੇ ਹੈ, ਜੋ ਹਿੰਦੂ ਹੈ, ਜੋ ਰਾਮ ਕਾ ਹੈ, ਉਹ ਬੀਜੇਪੀ ਕਾ ਹੈ। ਬੀਜੇਪੀ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ।
ਤੇ ਇਸ ਵਾਰ ਨਾਰਾ ਵੀ ਲੱਗ ਰਿਹਾ ਕਿ ਇਸ ਵਾਰ 400 ਪਾਰ।
ਇਸ ਵਾਰ 400 ਪਾਰ ਹੈ। ਮੋਦੀ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਾਈ, ਕਿਵੇਂ ਦੇਖਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ?
ਬਹੁਤ ਵਧੀਆ ਭਾਜੀ, ਮਾਹੌਲ ਇਸ ਟਾਈਮ ਬਣਿਆ ਹੋਇਆ ਵਾ। ਅਸੀਂ ਹੁਣ ਰੈਲੀ ਦੇ ਵਿੱਚੋਂ ਆਏ ਹਾਂ ਤੇ ਉੱਥੇ ਹਜੂਮ ਦੇਖਣ ਵਾਲਾ ਸੀਗਾ, ਘੱਟੋ ਘੱਟ 1 ਲੱਖ ਤੋਂ ਪਲੱਸ ਬੰਦਾ ਸੀਗਾ ਉੱਥੇ, ਜਿਹਦੇ ਕਰਕੇ ਸਾਨੂੰ ਲੱਗਦਾ ਵੀ ਪੰਜਾਬ ਦੇ ਸਾਡੀ 13 ਦੀ 13 ਸੀਟਾਂ ਸਾਨੂੰ ਮਿਲਣਗੀਆਂ ਬੀਜੇਪੀ ਨੂੰ।
ਤੇ ਪਿਛਲੀ ਵਾਰ ਇੱਕ ਵਾਅਦਾ ਕੀਤਾ ਸੀ 15 ਲੱਖ ਰੁਪਏ ਦਾ, ਕਿਵੇਂ ਦੇਖਦੇ ਹੋ?
ਦੇਖੋ, ਮੋਦੀ ਸਾਹਿਬ ਨੇ ਬਹੁਤ ਸਾਰੇ ਵਾਅਦੇ ਕੀਤੇ ਜਿਹੜੇ ਪੂਰੇ ਕੀਤੇ ਆ, ਹੋਰ ਬਹੁਤ ਸਾਰੇ ਵਾਅਦੇ ਸੀਗੇ, ਜਿਹੜੀ ਕਮੀ ਪੇਸ਼ੀ ਕੋਈ ਰਹਿ ਗਈ, ਇਸ ਵਾਰੀ ਸਾਡੀ ਸਰਕਾਰ ਬਣੇਗੀ ਬੀਜੇਪੀ ਦੀ ਤੇ ਉਹ ਸਭ ਵਾਅਦੇ ਅਸੀਂ ਪੂਰੇ ਕਰਾਂਗੇ।
ਤੇ ਇੱਕ ਨੋਟਬੰਦੀ ਵੀ ਕੀਤੀ ਗਈ, ਉਹ ਸ਼ਾਇਦ ਯਾਦ ਹੋਊਗੀ ਤੁਹਾਨੂੰ।
ਨੋਟਬੰਦੀ ਤਾਂ ਭਾਜੀ ਪਹਿਲਾਂ ਹੋ ਗਈ ਹੋਈ ਆ, ਉਹ ਤਾਂ ਦੇਸ਼ ਦੇ ਹਿੱਤ ਦੇ ਵਿੱਚ ਜੋ ਵੀ ਕਦਮ ਹੋਣਗੇ ਜ਼ਰੂਰੀ।
ਦੇਸ਼ ਵਾਸਤੇ ਤਰੱਕੀ।
ਨੋਟਬੰਦੀ ਸੀ ਜਿਹੜੀ, ਉਹ ਦੇਸ਼ ਦੇ ਹਿੱਤ ਵਾਸਤੇ ਸੀ। ਜਿਹੜੇ ਗਲਤ ਬੰਦੇ ਸੀ ਉਹਨਾਂ ਨੂੰ ਫਰਕ ਪਿਆ, ਜਿਹੜੇ ਬੰਦੇ ਸਹੀ ਸੀ, ਗਰੀਬ ਆਦਮੀ ਸੀ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਉਹਦੇ ਕੋਲ 2000 ਰੁਪਏ ਕਿੱਥੋਂ ਆਉਣਾ, ਮੈਨੂੰ ਦੱਸੋ ਤੁਸੀਂ।
ਕਿਸਾਨਾਂ ਵੱਲੋਂ ਵਿਰੋਧ ਵੀ ਕਾਫੀ ਕੀਤਾ ਗਿਆ, ਪਿੱਛੇ ਵੀ ਧਰਨਾ ਲਗਾਇਆ ਗਿਆ, ਕਿਵੇਂ ਦੇਖਦੇ ਹੋ?
ਉਹ ਕਿਸਾਨ ਸਾਡੇ ਨਾਲ ਹੀ ਹੈ ਜੀ। ਬਾਕੀ ਮੋਦੀ ਜੀ ਦੇਖ ਰਹੇ, ਪਹਿਲਾਂ ਵੀ ਧਰਨਾ ਲਾਇਆ ਸੀ।
ਰੋਕਿਆ, ਇਸ ਵਾਰੀ ਸਾਨੂੰ ਕਿਸਾਨਾਂ ਨੇ ਨਹੀਂ ਰੋਕਿਆ, ਇਸ ਵਾਰੀ ਕਿਸਾਨ ਆਪਣਾ ਖੜੇ ਸੀਗੇ, ਲੇਕਿਨ ਸਰਕਾਰ ਬਣਨ ਤੋਂ ਬਾਅਦ ਕਿਸਾਨਾਂ ਦਾ ਹੱਲ ਵੀ ਬੀਜੇਪੀ ਸਰਕਾਰ ਜ਼ਰੂਰ ਕਰੇਗੀ।
ਤੇ ਹੋਰ ਵੀ ਜਿਹੜੇ ਦੇਖੋ ਕਾਫੀ ਜਿਹੜੀ ਜਨਤਾ ਆ ਰਹੀ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕਿਵੇਂ ਦਾ ਚੱਲ ਰਿਹਾ ਕਿ ਇਸ ਵਾਰ ਜਿਹੜੀ ਬੀਜੇਪੀ ਸਰਕਾਰ ਆਏਗੀ ਜਾਂ ਨਹੀਂ ਆਏਗੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ, ਕਿਹੜੀ ਜਗ੍ਹਾ ਤੋਂ ਆਏ?
ਸਤਿ ਸ੍ਰੀ ਅਕਾਲ ਜੀ। ਮੋਦੀ ਸਰਕਾਰ ਤੋਂ, ਬੀਜੇਪੀ ਤੋਂ ਆਉਗੀ।
ਮੋਦੀ ਸਰਕਾਰ ਆਊਗੀ ਇਸ ਵਾਰ? ਕਿਵੇਂ ਦਾ ਮਾਹੌਲ ਲੱਗ ਰਿਹਾ ਕਿ ਨਰਿੰਦਰ ਭਾਈ ਮੋਦੀ ਜਿੱਤ ਪ੍ਰਾਪਤ ਕਰੂਗੇ ਇਸ ਵਾਰ?
ਠੀਕ ਕਰਾਂਗੇ ਜੀ, ਸਾਰੀ ਦੇ ਨਾਲ।
ਆ ਸਰਦਾਰ ਜੀ, ਗੱਲਬਾਤ ਕਰਦੇ ਸਰਦਾਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਾਹੌਲ ਲੱਗ ਰਿਹਾ ਕਿ ਇਸ ਟਾਈਮ ਨਰਿੰਦਰ ਭਾਈ ਮੋਦੀ jalandhar ਦੇ ਵਿੱਚ ਆਏ ਹੋਏ ਨੇ, ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ, ਸਾਡੇ ਪ੍ਰਧਾਨ ਮੰਤਰੀ ਜੀ ਆਏ ਆ ਤੇ ਅਸੀਂ ਆਸ ਕਰਦੇ ਆ ਕਿ ਇੱਥੋਂ ਬੀਜੇਪੀ ਸਰਕਾਰ ਜਿਹੜੀ ਆ ਜਿੱਤੇ, ਕਿਉਂਕਿ ਜਿਹੜੀ ਇੱਥੇ ਆ ਸੈਂਟਰ ਦੇ ਸਰਕਾਰ ਕਈ ਵੇਲੇ ਹੋਰ ਹੁੰਦੀ ਆ ਤੇ jalandhar 'ਚ ਕੁਛ ਹੋਰ ਹੁੰਦੀ ਆ ਤੇ ਵਿਕਾਸ ਨਹੀਂ ਹੁੰਦਾ। ਸਾਡਾ ਜਿਹੜਾ ਸ਼ਹਿਰ ਆ ਉਹ ਫਿਲੌਰ ਆ, ਫਿਲੌਰ ਦੀ ਤਰਾਸਦੀ ਰਹੀ ਆ ਅੱਜ ਤੱਕ 1947 ਤੋਂ ਬਾਅਦ, ਮਤਲਬ ਇੱਥੇ ਉਲਟ ਸਰਕਾਰ ਹੁੰਦੀ ਆ, ਕ੍ਰਾਈਮ ਜ਼ਿਆਦਾ ਸੀ ਉੱਥੇ, ਸਭ ਕੁਛ ਆ। ਹੁਣ ਅਕਾਲੀ ਵੀ ਦੇਖ ਲੈ, ਕਾਂਗਰਸੀ ਵੀ ਦੇਖ ਲੈ, ਝਾੜੂ ਵਾਲੇ ਵੀ ਦੇਖ ਲੈ। ਅਸੀਂ ਇਹੀ ਚਾਹੁੰਦੇ ਆ ਕਿ ਮਤਲਬ ਮੋਦੀ ਜੀ ਦੀ ਸਰਕਾਰ ਆਵੇ ਤੇ ਹਰੇਕ ਨੂੰ ਬਰਾਬਰ ਦਾ ਯਾਨੀ ਕਿ ਸਾਰਾ ਕੁਝ ਮਿਲੇ।
ਭਗਵੰਤ ਮਾਨ ਨੇ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ, ਬਦਲਾਵ ਆਇਆ ਪੰਜਾਬ 'ਚ?
ਬਦਲਾਵ ਆਇਆ ਜੀ। ਮੈਂ ਜੇ ਫਿਲੌਰ ਚ ਰਹਿੰਦਾ, ਮੈਂ ਫਿਲੌਰ ਦੀ ਗੱਲ ਕਰੂੰਗਾ। ਫਿਲੌਰ ਦੇ ਵਿੱਚ ਬਦਲਾਵ ਇਹ ਆਇਆ ਜੀ, ਲੁੱਟਾਂ ਖੋਹਾਂ ਜ਼ਿਆਦਾ।
ਹੋਣ ਲੱਗ ਪਈਆਂ ਆ, ਨਸ਼ਾ ਬੰਦ ਨਹੀਂ ਹੋਇਆ ਆ। ਪੁਲਿਸ ਵੀ ਕਿੰਨਾ ਕੁ ਕੰਮ ਕਰੇ? ਤੁਸੀਂ ਸਾਰੇ ਜਾਣੀ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਹਿ ਦਿੰਦੇ ਆ, ਉਹ ਵੀ ਇਨਸਾਨ ਆ, ਠੀਕ ਹੈ। ਉਹਨਾਂ ਦੀਆਂ ਕਈ ਵੇਲੇ 24 ਘੰਟੇ ਡਿਊਟੀਆਂ ਲੱਗਦੀਆਂ ਆ, ਉਹ ਆਪਣੇ ਵੱਲੋਂ ਬੇਬਸ ਆ। ਉੱਪਰੋਂ ਮੰਤਰੀਆਂ ਦੇ ਫੋਨ ਆ ਜਾਂਦੇ ਆ, ਸਾਡੇ ਬੰਦੇ ਐਮਸੀਆਂ ਦੇ ਫੋਨ ਆ ਜਾਂਦੇ ਆ। ਕ੍ਰਾਈਮ ਤਾਂ ਖਤਮ ਹੋਊਗਾ ਜੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਰਕਾਰ ਸਾਰੀ ਵਧੀਆ ਹੋਊਗੀ।
ਇੱਕ ਵਾਅਦਾ ਕੀਤਾ ਸੀ ਨਰਿੰਦਰ ਭਾਈ ਮੋਦੀ ਨੇ 15 ਲੱਖ ਰੁਪਏ ਦਾ, ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਪਹਿਲਾਂ ਇਹ ਦੇਖੋ ਕਿ ਉਹਨਾਂ ਨੇ ਕਿੰਨੀਆਂ ਆਪਾਂ ਨੂੰ 183 ਸਹੂਲਤਾਂ ਆ ਮਿਲਦੀਆਂ, ਠੀਕ ਹੈ ਜੀ, ਸੈਂਟਰ ਤੋਂ, ਪਰ ਪੰਜਾਬ ਦੇ ਵਿੱਚ ਸਿਰਫ 40 ਮਿਲ ਰਹੀਆਂ, 143 ਕਿੱਥੇ ਆ? ਇਹ ਭਗਵੰਤ ਮਾਨ ਜੀ ਨੂੰ ਪੁੱਛੋ ਨਾ, ਠੀਕ ਹੈ। ਹੁਣ ਮੈਂ BC ਵਰਗ ਚੋਂ ਆ, ਸਾਨੂੰ ਅੱਜ ਤੱਕ ਕੋਈ ਸਹੂਲਤ ਨਹੀਂ ਮਿਲੀ ਹੈਗੀ। ਸਾਨੂੰ ਇੱਕ ਮੋਦੀ ਜੀ ਤੇ ਆਸ ਆ, ਠੀਕ ਹੈ ਜੀ। ਮੋਦੀ ਜੀ ਸਾਰਾ ਕੁਝ ਸਹੀ ਕਰਨਗੇ। ਫਿਲੌਰ ਦੇ ਵਿੱਚ ਜਿਹੜੀ ਆ ਜਿਹੜਾ ਰੇਲਵੇ ਦਾ ਪੁਲ, ਉਹ ਸੈਂਟਰ ਦੇ ਅਧੀਨ ਆ, ਵਕਫ ਬੋਰਡ ਦੀ ਵੀ ਉਹ ਸੈਂਟਰ ਦੇ ਅਧੀਨ ਆ, ਤੇ ਫਿਰ ਜਿਹੜੀ ਹੈਗੀ ਆ ਰੇਲਵੇ ਦੀ ਜ਼ਮੀਨ ਆ, ਕਿਸੇ ਵਾਸਤੇ ਡਿਵੈਲਪਮੈਂਟ ਹੈ ਨਹੀਂ। ਗੁਰਾਇਆ ਵੱਧ ਗਿਆ, ਫਗਵਾੜਾ ਵੱਧ ਗਿਆ, ਗੁਰਾਇਆ ਲੁਧਿਆਣਾ ਵੱਧ ਗਿਆ, ਇੱਕ ਫਿਲੌਰ ਨਹੀਂ ਵੱਧ ਰਿਹਾ। ਮੋਦੀ ਜੀ ਦੀ ਸਰਕਾਰ ਆਊਗੀ, ਫੇਰ ਵਧੇਗਾ ਜੀ।
ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਾਫੀ, ਕਿਵੇਂ ਦੇਖਦੇ ਹੋ?
ਸਰ, ਜੇ ਕਿਸਾਨਾਂ 31 ਕਿਸਾਨ ਜਥੇਬੰਦੀਆਂ ਸੀਗੀਆਂ, ਜਿਹਦੇ ਵਿੱਚੋਂ ਸਿਰਫ 3 ਕਿਸਾਨ ਜਥੇਬੰਦੀਆਂ ਉੱਥੇ ਸ਼ੰਭੂ ਬਾਰਡਰ ਤੇ ਬੈਠੀਆਂ ਆ, ਬਾਕੀ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਗਈਆਂ? ਉਹਦਾ ਰੀਜ਼ਨ ਆ, ਠੀਕ ਹੈ ਜੀ। ਤੇ ਮੋਦੀ ਜੀ ਜਿਹੜੇ 6000 ਰੁਪਈਆ ਸਾਲ ਦਾ ਇਹਨਾਂ ਨੂੰ ਪਰ ਖੇਤ ਦੇ ਹਿਸਾਬ ਨਾਲ ਭੇਜਦੇ ਆ, ਫਿਰ ਨਾ ਲੈਣ। ਇਹਨਾਂ ਦੀ MSP ਵੀ ਆਦੀ, ਸਾਰਾ ਕੁਝ ਕਿਸੇ ਹਿਸਾਬ ਦੇ ਨਾਲ ਯਾਨੀ ਕਿ ਮੋਦੀ ਜੀ ਨਾਲ ਗੱਲ ਕੀਤੀ ਜਾ ਸਕਦੀ ਆ, ਪਰ ਕੋਈ ਢੰਗ ਹੁੰਦਾ। ਐਦਾਂ ਪਬਲਿਕ ਨੂੰ ਤੰਗ ਕਰਕੇ, ਉਹਨਾਂ ਦੇ ਕੰਮਕਾਰ ਬੰਦ ਕਰਕੇ ਆਪਾਂ ਉਹ ਕਿਸਾਨਾਂ ਵਾਲੀ ਕੰਮ ਨਹੀਂ ਕਰ ਸਕਦੇ।
ਹੋਰ ਵੀ ਮਾਤਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਬਸ ਬਸ, ਚਲੋ। ਮੋਦੀ ਸਾਹਿਬ ਆਏਂਗੇ ਇਸ ਵਾਰ?
ਮੋਦੀ ਆਊਗਾ, ਆਊਗਾ, ਮੋਦੀ ਆਊਗਾ, ਜ਼ਰੂਰ ਆਊਗਾ, ਜ਼ਰੂਰ ਆਊਗਾ ਜੀ ਮੋਦੀ।
ਆਊਗਾ ਜੀ ਮੋਦੀ ਪੰਜਾਬ ਇਸ ਵਾਰ? ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਥੋਂ ਆਏ ਭਾਜੀ?
ਭਾਜੀ ਸੰਮੀਪੁਰੋਂ, jalandhar ਦੇ ਹੀ ਆ।
ਅੱਛਾ ਜੀ, ਕਿਵੇਂ ਦੇਖਦੇ ਹੋ ਜੀ ਰੈਲੀ ਸੀ?
ਮੈਂ ਕਿਹਾ ਮੋਦੀ ਆਊਗਾ।
ਮੋਦੀ ਆਊਗਾ, 400 ਪਾਰ ਹੋਊਗਾ ਇਸ ਵਾਰ?
ਹਾਂ, 400 ਪਾਰ।
ਕਿਵੇਂ ਦੇਖਦੇ ਹੋ, ਵਾਅਦੇ ਵੀ ਕੀਤੇ ਸੀ 15-15 ਲੱਖ ਦੇ ਮੋਦੀ ਨੇ?
ਵਾਅਦੇ ਪੂਰੇ ਕਰਨਗੇ ਜਾਂ।
15 ਲੱਖ ਆ ਗਿਆ?
ਹਾਂਜੀ, 15 ਲੱਖ ਆਊਗਾ।
15।
ਸਾਰਿਆਂ ਨੇ ਤਾਂ ਆਏ ਹੀ ਆ, ਤਾਂ ਪੈਰ ਹੀ ਰੱਖਿਆ ਆ ਪਿੰਡਾਂ ਦੇ ਵਿੱਚ ਬੀਜੇਪੀ ਨੇ, ਹੌਲੀ ਹੌਲੀ ਕਾਮਯਾਬ ਹੋਊਗੇ।
ਤੇ ਕਿਸਾਨਾਂ ਵੱਲੋਂ ਵੀ ਕਾਫੀ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਤੇ ਕਿਸਾਨਾਂ ਵੱਲੋਂ ਤਾਂ ਉਹਨਾਂ ਨੇ ਹਰ ਮਹੀਨੇ ਪੈਸੇ ਪਾਈ ਜਾਂਦੇ ਆ, ਵਿਰੋਧ ਪਤਾ ਨਹੀਂ ਕਿਉਂ ਕਰੀ ਜਾਂਦੇ ਆ, ਇਹ ਨਹੀਂ ਸਮਝ ਆਉਂਦੀ।
ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਜਿਹੜੀਆਂ ਮੰਗਾਂ ਮੰਨ ਰਹੇ?
ਦੇਖੋ ਜੀ, ਜੋ ਉਹ ਕਰ ਰਹੇ ਆ ਕਿਸਾਨਾਂ ਵਾਸਤੇ ਮਾੜਾ ਤਾਂ ਨਹੀਂ ਕਰ ਰਹੇ, ਸਹੀ ਕਰ ਰਹੇ ਆ।
ਹੋਰ ਭੈਣ ਜੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਉਹ ਭਾਜੀ ਇਹ ਮੰਮੀ ਨੂੰ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ। ਨਸ਼ਾ ਬੰਦ।
ਮਾਤਾ ਜੀ, ਮੋਦੀ ਆਊਗਾ ਇਸ ਵਾਰ?
ਹਾਂਜੀ।
ਮੋਦੀ ਆਊਗਾ?
ਆ ਜਾਊਗਾ ਮੋਦੀ, ਆਇਆ ਤਾਂ ਉਹ ਦੇਖੋ ਤਾਂ ਆਇਆ ਪਿਆ।
ਨਹੀਂ, ਤੁਸੀਂ ਮੋਦੀ ਵਾਸਤੇ ਨਹੀਂ ਆਏ ਹੁਣ ਇੱਥੇ?
ਨਸ਼ਾ ਬੰਦ ਕਰਾਓ ਪਹਿਲਾਂ, ਸਾਡੇ ਤਾਂ ਬੱਚੇ ਮਰੀ ਜਾਂਦੇ, ਨਸ਼ਾ ਬੰਦ ਕਰਾਓ।
ਨਹੀਂ, ਮੋਦੀ ਵਾਸਤੇ ਨਹੀਂ ਆਏ ਤੁਸੀਂ? ਕਿੱਥੋਂ ਆਏ ਹੋ?
ਆਏ ਮੋਦੀ ਵਾਸਤੇ ਅਸੀਂ ਆਏ ਆ jalandharੋਂ ਇੱਥੋਂ।
ਕਿਹੜੀ ਜਗ੍ਹਾ?
ਇਹ ਬੂਟਾ ਪਿੰਡੋਂ।
ਬੂਟਾ ਪਿੰਡੋਂ ਆਏ ਹੋ?
ਹਾਂਜੀ।
ਕਿਵੇਂ ਐਤਕੀ ਮੋਦੀ ਛਾਊਗਾ ਫਿਰ? 400 ਪਾਰ ਕਹਿੰਦੇ ਐਤਕੀ।
ਮੋਦੀ ਛਾਊਗਾ ਜ਼ਰੂਰ ਜੀ, ਮੋਦੀ ਨੂੰ ਜ਼ਰੂਰ। ਇਹ ਛਾਉਣ ਵਾਲੇ ਜਿਹੜੀ ਇੰਨੀ ਦੁਨੀਆ ਇਕੱਠੀ ਹੋਈ ਨਾ, ਮੋਦੀ ਵਾਸਤੇ ਹੋਈ ਆ।
ਹੋਰ ਵੀ ਗੱਲਬਾਤ ਕਰਦੇ ਆ। ਕਾਫੀ ਜਿਹੜੇ ਸਮਰਥਕ ਜਿਹੜੇ ਦੇਖਣ ਨੂੰ ਮਿਲ ਰਹੇ ਆ ਇੱਥੇ jalandhar ਦੇ ਵਿੱਚ, ਕਾਫੀ ਜਿਹੜਾ ਰੈਲੀ ਦੇ ਵਿੱਚ ਇਕੱਠ ਦੇਖਣ ਨੂੰ ਮਿਲ ਰਿਹਾ, ਦੇਖੋ ਤੁਸੀਂ। ਸਤਿ ਸ਼੍ਰੀ ਅਕਾਲ ਭਈਆ।
ਸਤਿ ਸ੍ਰੀ ਅਕਾਲ।
आज की इतनी इसकी इस बार 400 पार होगा?
475 जाएगा भाजी, 475।
हैं, 475। ਕਾਫੀ ਜਿਹੜਾ ਰਸ਼ ਦੇਖਣ ਨੂੰ ਮਿਲ ਰਿਹਾ jalandhar. ਹਾਂਜੀ ਭਈਆ, ਕਹਾਂ ਸੇ ਆਏ ਹੋ?
हम आए हैं से।
और इस बार मोदी आएगा फिर?
मोदी साहब तो ले जाएंगे 425 सीट है।
हाँ, 400 पार इस बार।
अच्छा, 400 पार इस पार।
400 पार।
400 पार, पूरा 400 पार।
हम लोग गराया से आए हैं। इस हम लोग आए हैं जी, उसको नाम नहीं जानते हैं, बल्कि इस बार मोदी 400 पार रहे।
किसके साथ आए हो? 15 लाख आ गया?
15 लाख तो नहीं आया है, कहा है बाहर वाला काला धन आएगा तो देगा।
वो कब आएगा काला धन?
अब देखिए इस बार आएगा, उसकी सत्ती आएगा तो बोला है कि देंगे। अब देखिए क्या कर रहा है।
दिहाड़ी पे आए हो आप?
नहीं, दिहाड़ी पर हम नहीं आए, हम सर यहाँ का वोट।
नहीं नहीं, दिहाड़ी में नहीं, वोटर हैं।
ऐसे ही आए हो?
पंजाब में है, पंजाब का रहने वाला।
पंजाब के रहने वाले। मोदी आएगा इस बार?
हाँ जी, आएगा।
ਤੇ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ ਮੋਦੀ ਦਾ, ਤੇ ਗੱਲਬਾਤ ਕਰਦੇ ਆ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਈ।
ਭਾਈ ਕਿੱਥੋਂ ਆਏ ਹੋ?
ਆਪਾਂ ਭਾਈ ਜਮਸ਼ੇਰ ਤੋਂ।
ਜਮਸ਼ੇਰ ਤੋਂ ਆਏ। ਇਸ ਵਾਰ ਕਹਿੰਦੇ 400 ਪਾਰ ਮੋਦੀ।
ਹਾਂਜੀ ਭਾਈ, ਜ਼ਰੂਰ ਆਊਗਾ, ਜ਼ਰੂਰ ਆਊਗਾ ਭਾਈ।
ਜ਼ਰੂਰ ਆਊਗਾ। ਕਿਵੇਂ ਦੇਖਦੇ ਹੋ, 15 ਲੱਖ ਰੁਪਏ ਆ ਗਿਆ ਅਕਾਊਂਟ?
ਭਾਈ 15 ਲੱਖ ਦੀ ਮੈਟਰ ਨਹੀਂ ਕਰਦਾ ਭਾਈ, ਬਹੁਤ ਚੀਜ਼ਾਂ ਉਹਨੇ ਡਿਵੈਲਪ ਕਰ ਦਿੱਤੀਆਂ।
ਅੱਛਾ ਜੀ।
ਜਿਵੇਂ ਤੁਹਾਨੂੰ ਕੀ ਕੀ ਪਤਾ, ਪਹਿਲਾਂ ਮੈਨੂੰ ਤਾਂ ਦੱਸੋ।
ਤੁਸੀਂ ਦੱਸੋ ਪਹਿਲਾਂ ਕੀ ਕੀ ਡਿਵੈਲਪ ਕੀਤਾ?
ਬਹੁਤ ਚੀਜ਼ਾਂ ਭਾਈ।
ਨੋਟਬੰਦੀ ਕੀਤੀ ਸੀ?
ਹਾਂਜੀ ਭਾਈ, ਡਿਮੋਲਾਈਜੇਸ਼ਨ ਹੋਇਆ ਭਾਈ, ਫਾਇਦਾ ਹੋਇਆ ਨਾ, ਕਿੰਨਾ ਪੈਸਾ ਰਿਕਵਰ ਹੋਇਆ।
ਨੋਟਬੰਦੀ ਦਾ ਬੰਦੇ ਕਿੰਨੇ ਮਰੇ ਉਦੋਂ?
ਭਾਈ ਉਹ ਭਾਈ ਦੇਖੋ, ਜਦੋਂ ਆਫਤ ਆਂਦੀ ਆ ਨਾ, ਉਹ ਕੁਛ ਨਾ ਕੁਛ ਢਾਹ ਕੇ ਲੈ ਕੇ ਜਾਂਦੀ ਆ, ਪਰ ਉਹਦੇ ਬਾਅਦ ਪੁਨਰ ਨਿਰਮਾਣ ਵਧੀਆ ਚੀਜ਼ ਨਾ ਹੁੰਦਾ। ਇਹ ਤਾਂ ਕਾਂਗਰਸ ਦੇ ਵਿੱਚ ਵੀ ਹੋਇਆ ਸੀ, ਬਹੁਤ ਚੀਜ਼ਾਂ ਹੋਈਆਂ ਭਾਈ, ਹੈਨਾ।
ਹੋਰ ਵਾਅਦੇ ਕਿਹੜੇ ਕਿਹੜੇ ਪੂਰੇ ਕੀਤੇ?
ਰਾਮ ਮੰਦਿਰ ਬਣਵਾਤਾ। ਜੈ ਸਿਆ ਰਾਮ, ਜੈ ਜੈ ਸਿਆ
ਰਾਮ ਮੰਦਿਰ ਦੇ ਨਾਂ ਤੇ ਵੋਟ।
ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਈ ਸਭ ਤੋਂ ਵੱਡੀ ਇਹ ਗੱਲ ਆ, ਰਾਮ ਮੰਦਿਰ ਬਣਵਾ ਦਿੱਤਾ, ਉਹਨੂੰ ਲੈ ਕੇ ਖੁਸ਼ ਆ।
ਤੇ ਸਮਰਥਕਾਂ ਦਾ ਇਹੀ ਕਹਿਣਾ ਵਾ ਕਿ ਰਾਮ ਮੰਦਿਰ ਉਹਨਾਂ ਨੂੰ ਆਤਾ, ਰਾਮ ਮੰਦਿਰ ਦੇ ਨਾਲ ਹੀ ਅਸੀਂ ਜਿਹੜੀ ਨਰਿੰਦਰ ਭਾਈ ਮੋਦੀ ਨੂੰ ਵੋਟ ਪਾਵਾਂਗੇ। ਕਾਫੀ ਸਮਰਥਕ ਜਿਹੜੇ ਦੇਖਣ ਨੂੰ ਮਿਲ ਰਹੇ ਆ jalandhar ਦੇ ਵਿੱਚ, ਨਰਿੰਦਰ ਭਾਈ ਮੋਦੀ ਦੀ ਜਿਹੜੀ ਰੈਲੀ ਚੱਲ ਰਹੀ ਆ, ਜਿਹੜਾ ਸੰਬੋਧਨ ਕਰ ਰਹੇ ਆ ਲੋਕਾਂ ਨੂੰ, ਗੱਲਬਾਤ ਕਰਦੇ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਭਈਆ, ਕਿੱਥੋਂ ਆਏ ਸਰ?
ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਸ਼ਹਿਰ ਤੋਂ ਜੀ।
ਕਿਵੇਂ ਦਾ ਲੱਗ ਰਿਹਾ ਨਰਿੰਦਰ ਭਾਈ ਮੋਦੀ jalandhar ਦੇ ਵਿੱਚ ਆਏ ਆ, ਕਿਵੇਂ ਦਾ ਲੱਗ ਰਿਹਾ?
ਦੇਖੋ ਜੀ, ਬਹੁਤ ਹੀ ਵਧੀਆ ਜਿਹੜਾ ਹੈਗਾ jalandhar ਸ਼ਹਿਰ ਦਾ ਜਿਹੜਾ ਪੀਓਪੀ ਗਰਾਊਂਡ ਦਾ, ਉਹ ਬਹੁਤ ਹੀ ਵਧੀਆ ਮਾਹੌਲ ਕ੍ਰੀਏਟ ਹੋਇਆ ਪਿਆ ਵਾ। ਤੇ ਪ੍ਰਧਾਨ ਮੰਤਰੀ ਮੋਦੀ ਜੀ ਹਰ ਕਿਸੇ ਦੇ ਦਿਲਾਂ ਦੇ ਵਿੱਚ ਵੱਸਦੇ ਆ ਤੇ ਉਹਨਾਂ ਦੀ ਇੱਕ ਫੇਰੀ ਦੇ ਵਿੱਚ ਹੀ ਪੂਰਾ ਜਿਹੜਾ ਪੰਜਾਬ ਜਿਹੜਾ ਹੈਗਾ jalandhar ਸ਼ਹਿਰ ਦੇ ਵਿੱਚ ਕਬਜ਼ਾ ਪਾ ਕੇ ਬੈਠਾ ਹੋਇਆ ਹੈ।
ਤੁਹਾਨੂੰ ਲੱਗ ਰਿਹਾ ਪੰਜਾਬ 'ਚ ਵਿਕਾਸ ਹੋਊਗਾ ਨਰਿੰਦਰ ਭਾਈ ਮੋਦੀ ਦੇ ਆਉਣ ਨਾਲ?
ਨਹੀਂ, ਕਿਉਂ ਨਹੀਂ ਹੋਏਗਾ ਜੀ। ਅੱਜ ਆਪਾਂ ਜੇ ਇੱਥੇ ਤੱਕ ਯੂਪੀ ਦੀ ਗੱਲ ਕਰੀਏ, ਜਿਹੜਾ ਕਿ ਸਭ ਤੋਂ ਜ਼ਿਆਦਾ ਪਿਛੜਾ ਵਰਗ ਜਿਹੜਾ ਸੀਗਾ ਯੂਪੀ ਦੇ ਵਿੱਚ ਮੰਨਿਆ ਜਾਂਦਾ ਸੀਗਾ, ਤੇ ਯੂਪੀ ਜਿਹੜੀ ਹੈਗੀ ਸਭ ਤੋਂ ਡਿਵੈਲਪ ਕੰਟਰੀ ਦੇ ਵਿੱਚ ਗਿਣਤੀ ਆਉਂਦੀ ਸੀਗੀ। ਅੱਜ ਦੇਖੋ 6 ਲਾਈਨ ਹਾਈਵੇ ਉੱਥੇ ਬਣਦੇ ਪਏ ਆ, ਵੱਡੇ ਵੱਡੇ ਪ੍ਰੋਜੈਕਟ ਉੱਥੇ ਬਣਦੇ ਪਏ ਆ, ਤੇ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋਏਗਾ ਜੀ? ਜੇ ਪੰਜਾਬ ਗਵਰਨਮੈਂਟ ਆਪਣੀ ਇਹ ਭਾਰਤੀ ਜਨਤਾ ਪਾਰਟੀ ਜੇ ਆਉਂਦੀ ਹੈ ਪੰਜਾਬ ਦੇ ਵਿੱਚ, ਤੇ ਅਸੀਂ ਮੰਨਦੇ ਹਾਂ ਕਿ ਪੰਜਾਬ ਦੇ ਵਿੱਚ ਅੱਛਾ ਖਾਸਾ ਜਿਹੜਾ ਵਿਕਾਸ ਹੈ ਪੰਜਾਬ ਦੀ ਜਨਤਾ ਨੂੰ ਮਿਲੇਗਾ।
ਇਸ ਵਾਰ ਨਾਰਾ ਲੱਗ ਰਿਹਾ 400 ਪਾਰ, ਕਿਵੇਂ ਦੇ?
ਜੀ ਬਿਲਕੁਲ, ਅੱਜ ਦਾ ਜੇ ਤੁਸੀਂ ਮਾਹੌਲ ਦੇਖੋ ਤਾਂ ਹਰ ਪਾਸੇ ਜਿਹੜਾ ਹੈਗਾ ਭਗਵਾ ਭਗਵਾ ਹੀ ਹੋਇਆ ਪਿਆ ਵਾ। ਤੇ ਜਿੱਥੇ ਤੱਕ 400 ਪਾਰ ਦੀ ਗੱਲ ਹੈ, ਸਾਨੂੰ ਜਿਹੜਾ ਅੱਜ ਦੀ ਰੈਲੀ ਜਿਹੜੀ ਦੇਖ ਕੇ ਮਹਿਸੂਸ ਹੋਇਆ ਤੇ ਉਹ 400 ਪਾਰ ਤੋਂ ਵੱਧ ਹੀ ਜਾਵਾਂਗੇ।
ਕਾਫੀ ਲੋਕਾਂ ਦੇ ਇਹ ਕਹਿਣਾ ਵਾ ਕਿ ਹਰ ਇੱਕ ਪਾਰਟੀ ਅਸੀਂ ਦੇਖ ਲਈ ਆ, ਕਾਂਗਰਸ, ਆਮ ਆਦਮੀ, ਅਕਾਲੀ, ਤੇ ਹੁਣ ਬੀਜੇਪੀ ਦੀ ਜਿਹੜੀ ਪਾਰਟੀ ਅਸੀਂ ਇਸ ਟਾਈਮ ਦੇਖਣਾ ਚਾਹੁੰਦੇ ਆ, ਕਿਵੇਂ ਦੇਖਦੇ ਹੋ ਇੱਕ ਚਾਂਸ?
ਜੀ ਬਿਲਕੁਲ, ਜੇ ਸਾਰੇ ਦੇਖੋ ਜੀ, ਕਾਂਗਰਸ ਨੂੰ ਵੀ ਦੇਖਿਆ ਹੈਗਾ, ਆਮ ਆਦਮੀ ਪਾਰਟੀ ਨੂੰ ਵੀ ਦੇਖਿਆ ਹੈਗਾ ਵਾ, ਤੇ ਅੱਜ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਆਪਣੇ ਲੋਗੋ ਦੇ ਵਿੱਚ ਫਸਟ ਟਾਈਮ ਜਿਹੜੀ ਹੈਗੀ ਆ ਲੋਕ ਸਭਾ ਦੇ ਚੁਣਾਵ ਲੜਨ ਜਾ ਰਹੀ ਹੈ, ਤੇ ਅਸੀਂ ਮੰਨਦੇ ਹਾਂ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਦੀ ਹੈ ਤੇ ਅਸੀਂ ਪੰਜਾਬ ਦੇ ਵਿੱਚ ਤੇਜ਼ ਗਤੀ ਦੇ ਨਾਲ ਵਿਕਾਸ ਦੀ ਜਿਹੜੀ ਕਾਰਜਸ਼ੈਲਾ ਹੈਗੀ ਆ, ਯੂਪੀ ਵਰਗੇ ਦੇਸ਼ ਦੇ ਲਈ ਆਪੇ ਕੰਪੈਰੀਜ਼ਨ ਕਰ ਸਕਦੇ ਆ ਪੰਜਾਬ ਸਟੇਟ ਨੂੰ।
ਭਾਜੀ, ਕਿਵੇਂ ਦੇਖਦੇ ਹੋ ਸਾਰਾ, ਕਿਵੇਂ ਦਾ ਮਾਹੌਲ ਬਣ ਚੁੱਕਾ jalandhar ਦੇ ਵਿੱਚ? ਇੱਕ ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ, ਨਰਿੰਦਰ ਭਾਈ ਮੋਦੀ jalandhar ਆਏ ਅੱਜ।
ਦੇਖੋ ਜੀ, ਪ੍ਰਧਾਨ ਮੰਤਰੀ ਜੀ ਦੇ ਲੋਕਾਂ ਦੇ ਦਿਲਾਂ 'ਚ ਵਸਦੇ ਹੈ ਤੇ ਬਹੁਤ ਲੋਕਪ੍ਰਿਯ ਵਿਸ਼ਵ ਦੇ ਨੇਤਾ ਹੈਗੇ, ਤੇ ਉਹਨਾਂ ਦੇ ਆਉਣ ਤੇ ਪੂਰੇ jalandhar ਨੇ, ਲੁਧਿਆਣੇ ਨੇ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਹੈ। ਔਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਦਾ ਹਾਂ, ਜੇ ਅਗਰ ਭਾਰਤੀ ਜਨਤਾ ਪਾਰਟੀ ਦੀ 13 ਸੀਟਾਂ ਪਹਿਲੀ ਵਾਰ ਉਹਨਾਂ ਨੇ ਇੱਥੇ ਲੜਦੇ ਪਏ ਹੈ ਪੂਰੇ ਪੰਜਾਬ ਦੇ ਅੰਦਰ, ਅਗਰ ਆਪਾਂ 13 ਸੀਟਾਂ ਜਿੱਤ ਕੇ ਆਉਂਦੇ ਹਾਂ ਤਾਂ ਪੰਜਾਬ ਦਾ ਵਿਕਾਸ ਬਹੁਤ ਹੀ ਗਤੀ ਨਾਲ ਵਧੂਗਾ। ਤੇ ਇੱਥੇ ਸਭ ਤੋਂ ਵੱਡਾ ਨਸ਼ਾ ਇੱਕ ਜਿਹੜਾ ਹੈਗਾ ਨਸ਼ੇ ਦਾ ਪ੍ਰੋਬਲਮ ਹੈਗੀ, ਤੇ ਉਹ ਨਸ਼ਾ ਖਤਮ ਹੋਣ ਦੀ ਤਾਦਾਦ 'ਚ ਆਊਗਾ।
ਕਾਫੀ ਜਿਹੜਾ ਇਕੱਠ jalandhar ਦੇ ਵਿੱਚ ਇਸ ਟਾਈਮ ਦੇਖਣ ਨੂੰ ਮਿਲਿਆ। ਨਰਿੰਦਰ ਭਾਈ ਮੋਦੀ ਦੀ ਜਿਹੜੀ ਰੈਲੀ ਸੀਗੀ ਕਿ ਵਿਸ਼ਾਲ ਰੈਲੀ ਦਾ ਰੂਪ ਜਿਹੜਾ ਧਾਰਨ ਕਰ ਲਿਆ ਉਸਨੇ। ਕਾਫੀ ਦੇਖਣ ਨੂੰ ਰਸ਼ ਮਿਲਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਕਿਵੇਂ ਨਰਿੰਦਰ ਭਾਈ ਮੋਦੀ ਦੇ ਬੁੱਤ ਲੈ ਕੇ ਲੋਕੀ ਦੂਰੋਂ ਦੂਰੋਂ ਜਿਹੜੇ ਆਏ ਨੇ ਕਿ ਇਸ ਵਾਰ ਜਿਹੜੀ ਪੰਜਾਬ ਦੇ ਵਿੱਚ ਵੀ ਮੋਦੀ ਦੀ ਫਤਿਹ ਹੋਏਗੀ। ਗੱਲਬਾਤ ਕਰਦੇ ਆ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿਵੇਂ ਦਾ ਮਾਹੌਲ ਬਣ ਚੁੱਕਾ? ਇੱਕ ਵਿਸ਼ਾਲ ਜਿਹੜੀ ਰੈਲੀ jalandhar ਦੇ ਵਿੱਚ ਨਰਿੰਦਰ ਭਾਈ ਮੋਦੀ ਦੇ ਆਉਣ ਤੇ ਨਿਕਲੀ, ਕਿਵੇਂ ਦੇਖਦੇ ਹੋ?
ਅੱਜ ਦੀ ਰੈਲੀ ਨੇ ਇਹ ਸਾਬਿਤ ਕਰਤਾ ਹੈਗਾ ਪੰਜਾਬ ਵਿੱਚ ਵੀ ਮੋਦੀ ਸਰਕਾਰ ਆ ਰਹੀ ਹੈਗੀ ਹੈ। ਪੂਰੇ ਦੇਸ਼ ਤੇ ਤਾਂ ਆ ਹੀ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਅੱਜ 44-45 ਡਿਗਰੀ ਤਾਪਮਾਨ ਹੋਣ ਦੇ ਬਾਵਜੂਦ ਵੀ ਮਾਤਰ ਸ਼ਕਤੀ ਵੀਰਾਂ ਨੇ, ਭਰਾਵਾਂ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ ਅੱਜ ਮੋਦੀ ਜੀ ਦਾ ਭਾਸ਼ਣ ਸੁਣਿਆ ਹੈਗਾ ਅਤੇ ਦਿਲ ਨੂੰ ਸਕੂਨ ਮਿਲਿਆ ਹੈਗਾ। ਦੇਸ਼ ਦੇ ਪ੍ਰਧਾਨ ਮੰਤਰੀ NarinderModi ਜੀ ਤੀਜੀ ਵਾਰ ਸਰਕਾਰ ਬਣਾ ਰਹੇ ਹੈਗੇ ਆ। ਪੰਜਾਬ ਦੇ ਵਿੱਚ ਵੀ ਸਾਨੂੰ ਲੱਗ ਰਿਹਾ ਹੈਗਾ ਵੀ ਮੋਦੀ ਜੀ ਸਰਕਾਰ ਬਣਾਉਣਗੇ।
ਪੰਜਾਬ ਦੇ ਹਰ ਇੱਕ ਲੋਕਾਂ ਨੇ ਕਾਫੀ ਸਰਕਾਰਾਂ ਦੇਖ ਲਈਆਂ, ਪਰ ਇੱਕ ਬੀਜੇਪੀ ਨੂੰ ਮੌਕਾ ਦੇਣਾ ਚਾਹੁੰਦੀ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਜ਼ਰੂਰੀ ਹੈਗਾ ਜੀ। ਦੇਖੋ, ਪਿਛਲੀ ਵਾਰ ਆਪਾਂ ਦੇਖਿਆ ਹੈਗਾ ਆਮ ਆਦਮੀ ਪਾਰਟੀ ਨੂੰ 92 ਐਮਐਲਏ ਦਿੱਤੇ ਹੈਗੇ ਆ। ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਪਬਲਿਕ ਨਾਲ, ਅਸੀਂ 1000 ਰੁਪਇਆ ਹਰ ਮਹਿਲਾਵਾਂ ਨੂੰ ਦੇਵਾਂਗੇ, ਉਹ ਦਿੱਤਾ ਨਹੀਂ ਹੈਗਾ। 2500 ਰੁਪਏ ਪੈਨਸ਼ਨ ਕਰਾਂਗੇ ਬੁਢਾਪਾ, ਹੈਂਡੀਕੈਪ, ਆਸ਼ਰਿਤ ਬੱਚਿਆਂ ਦੀ, ਵਿਡੋ ਲੇਡੀਜ਼ ਦੀ, ਪਰ ਉਹ ਕੀਤੀ ਨਹੀਂ ਹੈਗੀ ਆ। ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਹੈਗਾ ਜਿਸ ਨੂੰ ਕੋਈ ਕੰਟਰੋਲ ਕਰਨ ਵਾਲਾ ਹੀ ਨਹੀਂ ਹੈਗਾ। ਹਰ ਗਲੀ, ਹਰ ਚੁਰਾਹੇ ਤੇ ਠੇਕੇ ਖੋਲ੍ਹ ਦਿੱਤੇ ਗਏ ਆ, ਕਦੀ ਆਪਣੀ ਲਾਈਫ ਦੇ ਵਿੱਚ ਦੇਖਿਆ ਨਹੀਂ ਸੀਗਾ। ਕ੍ਰਾਈਮ ਇੰਨਾ ਵੱਧ ਗਿਆ ਹੈਗਾ ਜਿਸ ਨੂੰ ਕੋਈ ਰੋਕਣ ਵਾਲਾ ਹੀ ਨਹੀਂ ਹੈਗਾ। ਲਾਅ ਐਂਡ ਆਰਡਰ ਇੰਨਾ ਫੇਲ ਹੋ ਚੁੱਕਿਆ ਹੈਗਾ, ਕਿਸੇ ਵੀ ਜਗ੍ਹਾ ਕਿਸੇ ਨਾਲ ਵੀ ਕੋਈ ਵਾਰਦਾਤ ਹੋ ਸਕਦੀ ਹੈਗੀ ਆ। ਇਸ ਲਈ ਆਪਾਂ ਚਾਹੁੰਦੇ ਹੈਗੇ ਆ ਇੱਕ ਵਾਰੀ ਬੀਜੇਪੀ ਨੂੰ ਵੀ ਮੌਕਾ ਦੇਣਾ ਚਾਹੀਦਾ ਹੈਗਾ। ਪੰਜਾਬ ਦੇ ਵਿੱਚ ਵੀ ਪੰਜਾਬ ਦੀ ਤਰੱਕੀ ਵੀ ਹੋਊਗੀ ਤੇ ਸਭ ਦਾ ਭਲਾ ਵੀ ਹੋਊਗਾ ਇਸ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।